ਜ਼ਿਲ੍ਹਾ ਪ੍ਰਸ਼ਾਸਨ ਗਰਦਾਸਪੁਰ ਵੱਲੋਂ ਜਿਹੜੀ ਹੈ ਉਹ ਮੈਰੂ ਯੁਵਾ ਕੇਂਦਰ ਗਰਦਾਸਪੁਰ ਦੇ ਸਹਿਯੋਗ ਨਾਲ ਜਿਹੜਾ ਇੱਕ ਬੱਚਿਆਂ ਦੀ ਜਿਹੜੀ ਯਾਤਰਾ ਜਿਹੜੀ ਉਹ ਯੂਨਿਟੀ ਮਾਰਚ ਜਿਹੜਾ ਕੱਢਿਆ ਗਿਆ ਹੈ ਇਹ ਇਸ ਕਰਕੇ ਇੱਕ ਖਾਸ ਮੌਕਾ ਹੈ ਕਿਉਂਕਿ ਅੱਜ ਜਿਹੜੀ ਅਸੀਂ ਵੱਲ ਭਾਈ ਪਟੇਲ ਜਿਹੜੇ ਸਾਡੇ ਭਾਰਤ ਦੇ ਪਹਿਲੇ ਗ੍ਰਾਹ ਮੰਤਰੀ ਸੀ ਉਹਨਾਂ ਦੀ 150 ਜਿਹੜੀ ਜਨਮ ਦਿਤੀ ਹੈ ਉਹ ਮਨਾਈ ਜਾ ਰਹੀ ਹੈ ਉਸ ਮੌਕੇ ਤੇ ਤੇ ਜਿਹੜੀ ਯਾਤਰਾ ਦਾ ਯੋਜਨ ਜਿਹੜਾ ਉਹ ਕੀਤਾ ਗਿਆ ਹੈ ਇਸ ਯਾਤਰਾ ਦਾ ਮੁੱਖ ਉਦੇਸ਼ ਜਿਹੜਾ ਇੱਕ ਤਾਂ ਬੱਚਿਆਂ ਨੂੰ ਆਤਮ ਨਿਰਪਰ ਭਾਰਤ ਬਣਾਉਣ ਵਾਲੇ ਬਾਰੇ ਜਾਣੂ ਜਿਹੜਾ ਉਹ ਕਰਵਾਉਣਾ ਹੈ ਇਸ ਤੋਂ ਇਲਾਵਾ ਇਹ ਦੱਸਣਾ ਹੈ ਉਹਨਾਂ ਨੂੰ ਕਿ ਦੱਸਣਾ ਸੀ ਕਿ ਵੱਲ ਭਾਈ ਪਟੇਲ ਜੀ ਨੂੰ ਲੋਹ ਪੁਰਸ ਜਿਹੜਾ ਕਿਹਾ ਜਾਂਦਾ ਉਹ ਕਿਉਂ ਕਿਹਾ ਜਾਂਦਾ ਕਿਉਂਕਿ ਉਹਨਾਂ ਨੇ ਜਦੋਂ ਭਾਰਤ ਸਾਡਾ ਆਜ਼ਾਦ ਹੋਇਆ ਤਾਂ ਉਸ ਟਾਈਮ ਭਾਰਤ ਜਿਹੜਾ ਉਹ ਇੱਕ ਨਹੀਂ ਸੀ 512 ਜੜੀਆਂ ਵੱਖ-ਵੱਖ ਅਰਿਆਸਤਾਂ ਦੇ ਵਿੱਚ ਜਿਹੜਾ ਉਹ ਵੰਡਿਆ ਹੋਇਆ ਸੀ ਉਹਨਾਂ ਨੇ ਆਪਣੇ ਸੂਝ-ਬੂਝ ਅਤੇ ਤਲੇਰਾਨਾ ਫੈਸਲਿਆਂ ਨਾਲ ਭਾਰਤ ਨੂੰ ਜਿਹੜਾ ਉਹ ਇੱਕ ਬਣਾਇਆ 512 ਰਿਆਸਤਾਂ ਨੂੰ ਭਾਰਤ ਦੇ ਵਿੱਚ ਜਿਹੜਾ ਉਹ ਸ਼ਾਮਿਲ ਕਰਕੇ ਇੱਕ ਜਿਹੜਾ ਭਾਰਤ ਬਣਾਇਆ ਤੇ ਅਸੀਂ ਬੱਚਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਅਸੀਂ ਭਾਰਤ ਨੂੰ ਜਿਹੜਾ ਉਹ ਇੱਕ ਰੱਖਣਾ ਭਾਵੇਂ ਅਸੀਂ ਅਲੱਗ-ਅਲੱਗ ਖੇਤਿਆਂ ਵਿੱਚ ਰਹਿੰਦੇ ਹਾਂ ਅਲੱਗ-ਅਲੱਗ ਧਰਮਾਂ ਨਾਲ ਸੰਬੰਧ ਰੱਖਦੇ ਹਾਂ ਪਰੰਤੂ ਸਾਡਾ ਜਿਹੜਾ ਏਕਾ ਹੈ ਸਾਨੂੰ ਜਿਹੜੀ ਇਕਤਾ ਬਣਾ ਕੇ ਰੱਖਣੀ ਪਵੇਗੀ ਤਾਂ ਕਿ ਜਿਹੜਾ ਅਸੀਂ ਜਿਹੜਾ ਪ੍ਰਧਾਨ ਮੰਤਰੀ ਜੀ ਦਾ ਸੁਪਨਾ ਹੈ 2047 ਤੱਕ ਵਿਕਸਿਤ ਭਾਰਤ ਬਣਾਉਣ ਦਾ ਉਹਨੂੰ ਪੂਰਾ ਕੀਤਾ ਜਾਵੇ। ਸਰਦਾਰ ਵੱਲਭਭਾਈ ਪਟੇਲ ਜੀ ਦੇ 152 ਜਨਮ ਦਿਨ ਦੇ ਮੌਕੇ ਉੱਤੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਦੋ ਪੈਦਲ ਯਾਤਰਾ ਦਾ ਆਯੋਜਨ ਹੋਣਾ ਚਾਹੀਦਾ। ਜਿੱਦਾਂ ਕਿ ਪਹਿਲਾ ਯੋਜਨ ਦਿਨਾਂਗਰ ਵੇਖੇ ਕਰ ਦਿੱਤਾ ਗਿਆ ਸੀ। ਐਨਸੀਸੀ ਵਾਲੇ ਤੇ ਅੱਜ ਦਾ ਜੋ ਹੈ ਦੂਸਰਾ ਯੋਜਨ ਆਈ ਡੀਰਬਪਾਨਾ ਤਾਪੂਰ ਦਾ ਹੋਰ ਵੇਖੇ ਕੀਤਾ ਗਿਆ ਹੈ। ਸਰਦਾਰ ਵੱਲਭਭਾਈ ਪਟੇਲ ਜੀ ਦੇ ਲੋਪੁਰਸ਼ ਜੀ ਦੇ ਆਪਣੇ ਭਾਰਤ ਦੇਸ਼ ਨੂੰ ਜੋ ਉਹਨਾਂ ਦਾ ਨਾਰਾ ਸੀਗਾ ਅਸੀਂ ਅਨੇਕਤਾ ਵਿੱਚ ਏਕਤਾ ਅਖੰਡਤਾ ਵਿੱਚ ਏਕਤਾ ਭਾਵੇਂ ਅਸੀਂ ਅਲੱਗ-ਅਲੱਗ ਧਰਮਾਂ ਤੋਂ ਅਲੱਗ-ਅਲੱਗ ਰਾਜਾਂ ਤੋਂ ਅਲੱਗ-ਅਲੱਗ ਜਾਤੀਆਂ ਤੋਂ ਆਨੇ ਹਾਂ ਬਟ ਫਿਰ ਵੀ ਅਸੀਂ ਇੱਕ ਭਾਰਤ ਦੇ ਨਾਗਰਿਕ ਹਾਂ ਉਸੇ ਉਦੇਸ਼ ਨੂੰ ਪੂਰਾ ਕਰਨ ਦੇ ਲਈ ਹੀ ਅੱਜ ਦੇ ਸਾਡੇ ਅਲੱਗ-ਅਲੱਗ ਸਕੂਲਾਂ ਕਾਲਜਾਂ ਦੇ ਵਿਦਿਆਰਥੀਆਂ ਨੇ ਐਨਸੀਸੀ ਐਨਐਸਐਸ ਕੈਡਟ ਨੇ ਅਰੇ ਮੇਰਾ ਯੁਵਾ ਭਾਰਤ ਦੇ ਵਲੰਟੀਅਰਾਂ ਨੇ ਆਪਣੇ ਇਸ ਪ੍ਰਣ ਨੂੰ ਸਕਾਰ ਕਰਨ ਲਈ ਅਤੇ ਭਾਰਤ ਨੂੰ ਵਿਕਸ਼ਿਤ ਦੇਸ਼ ਬਣਾਉਣ ਲਈ ਆਪਣਾ ਜੋ ਪ੍ਰਣ ਹੈ ਉਹ ਪੈਦਲ ਯਾਤਰਾ ਨਾਲ ਹੀ ਪੂਰਾ ਕੀਤਾ ਅ ਇਸੇ ਤਰ੍ਹਾਂ ਨਾਲ ਹੀ ਜੋ ਜ਼ਿਲੇ ਭਰ ਦੀਆਂ ਪੈਦਲ ਯਾਤਰਾਵਾਂ ਨੇ 1 ਇਕਤੂਬਰ ਤੋਂ ਸ਼ੁਰੂ ਹੋ ਕੇ 25 ਨਵੰਬਰ ਤੱਕ ਚੱਲ ਰਹੀ ਹੈ ਉਸ ਤੋਂ ਬਾਅਦ ਨੈਸ਼ਨਲ ਲੈਵਲ ਦਾ ਪ੍ਰੋਗਰਾਮ ਹੈ ਗੁਜਰਾਤ ਦੇ 26 ਨਵੰਬਰ ਤੋਂ 6 ਦਸੰਬਰ ਤੱਕ ਕੀਤਾ ਜਾਵੇਗਾ ਅੱਜ ਬਹੁਤ ਹੀ ਸਤਿਕਾਰਯੋਗ ਵੱਲਵ ਭਾਈ ਪਟੇਲ ਜੀ ਦੀ 150ਵੀਂ ਜਨਮਤੀ ਤੇ ਜਿਹੜੀ ਆਪਣੇ ਵੱਖ-ਵੱਖ ਦਾਰਿਆਂ ਵੱਲੋਂ ਸਕੂਲਾਂ ਵੱਲੋਂ ਤੇ ਵੱਖ-ਵੱਖ ਸੰਸਥਾ ਵੱਲੋਂ ਇਹ ਯਾਤਰਾ ਕੱਢੀ ਗਈ ਹੈ ਤੇ ਇੱਕ ਸੁਨਿਆਵਾਂ ਕਿ ਔਰ ਕਿਸੇ ਸਟੇਟਮੈਂਟ ਇਹ ਕਿਸੇ ਧਰਮ ਦੇ ਹੋਈਏ ਕਿਸੇ ਨਾਲ ਸੰਬੰਧ ਰੱਖਦੇ ਹੋਈਏ ਸਾਨੂੰ ਇਕੱਠੇ ਹੋ ਕੇ ਉਹਦੀ ਉਹਨਾਂ ਤੋਂ ਜਿਹੜੀ ਉਹਨਾਂ ਯੂਨਿਟੀ ਦੀ ਗੱਲ ਕੀਤੀ ਆ ਸੰਗਠਨਤਾ ਦੀ ਗੱਲ ਕੀਤੀ ਆ ਉਹਦੇ ਤੇ ਪਹਿਰਾ ਦੇਣਾ ਚਾਹੀਦਾ ਸਾਰੇ ਬੱਚੇ ਬਹੁਤ ਧੰਨਵਾਦ ਤੁਹਾਨੂੰ